ਜੀ ਆਜੋ ਕਰੀਏ ਆਪਣਾ ਟ੍ਰਿਪ ਸਟਾਰਟ ਅੱਜ ਰੀਸੈਟ ਤੋਂ ਬਾਅਦ। ਤੇ ਆਪਾਂ ਪਹੁੰਚ ਗਏ ਯਾਰਡ 'ਚ, ਚੱਕ ਲਿਆ ਇੱਥੇ ਐਮਟੀ ਟ੍ਰੇਲਰ। ਇਹ ਯਾਰਡ 'ਚ ਸਾਰੇ ਹੀ ਇੱਧਰ ਐਮਟੀ ਟ੍ਰੇਲਰ ਹੁੰਦੇ ਆ, ਇਹ ਨਾਲ ਹੀ ਆ ਯਾਰਡ ਦੂਸਰਾ। ਇੱਥੇ ਐਮਟੀ ਆ ਇਕੱਲੇ, ਲੋਡਡ ਦੂਜੀ ਸਾਈਡ ਆ ਗਏ। ਤੇ ਹੁਣ ਆਪਾਂ ਚੱਲਦੇ ਆਂਗੇ, ਇਹ ਤੋਂ ਬਾਅਦ ਆਪਾਂ ਲੋਡ ਕਰਾਉਣ ਬਹਿ ਕੇ ਟਰੱਕ 'ਚ। ਇੱਥੋਂ ਤੋਂ 40 ਕੁ ਕਿਲੋਮੀਟਰ ਤੇ ਹੈਗੀ ਦੂਸਰੀ ਪਿਕਅਪ ਵਾਲੀ ਲੋਕੇਸ਼ਨ ਓਕ ਬੈਂਕ 'ਚ। ਤੇ ਆਹ ਪਹੁੰਚ ਗਏ ਆਪਾਂ ਮਸ਼ਰੂਮਾਂ ਵਾਲਿਆਂ ਦੇ ਤੇ ਲਾਤਾ ਬੈਗ ਆਪਾਂ ਇੱਥੇ ਡੌਕ ਤੇ। ਤੇ ਉਹ ਸਾਡੀ ਕੰਪਨੀ ਦਾ ਦੂਸਰਾ ਟਰੱਕ ਹੈਗਾ, ਉਹ ਵੀ ਪਿਕਅਪ ਕਰਨ ਆਇਆ ਹੈਗਾ। ਉਹਨੇ ਵੀ USA ਜਾਣਾ ਤੇ ਆਪਾਂ ਵੀ USA ਜਾਣਾ। ਤੇ ਦੇਖਦੇ ਹਾਂ ਕੀ ਬਣਦਾ ਟ੍ਰਿਪ ਦਾ। ਅੱਜ ਤੁਹਾਨੂੰ ਮਸ਼ਰੂਮ ਦਿਖਾਈ ਅੰਦਰ, ਇਹ ਇੱਥੇ ਮਸ਼ਰੂਮ ਹੀ ਆ ਸਾਰੇ। ਆਹ ਆਪਣਾ ਬਾਈ ਖੜਾ ਪੰਜਾਬੀ। ਆਹ ਦੇਖੋ, ਆਹ ਮਸ਼ਰੂਮ ਸਾਰੇ ਤਰ੍ਹਾਂ ਦੀ ਇਹਨਾਂ ਕੋਲ ਮਸ਼ਰੂਮ ਇੱਥੇ। ਬਾਈ ਝਾਕਦਾ ਇਹ ਵੀ ਕੀ ਕਰੀ ਜਾਂਦਾ ਇਹ। ਤੇ ਇੱਧਰ ਵੀ ਸਾਰੇ ਪਿੱਛੇ ਤਾਂ ਇਹ ਬਹੁਤ ਠੰਡ ਆ ਇੱਧਰ, ਬਹੁਤ ਜ਼ਿਆਦਾ। ਤੇ ਟੈਂਪਰੇਚਰ ਕਰਤਾ ਆਪਾਂ ਪਹਿਲਾਂ ਸਟਾਰਟ ਸਟਾਪ ਤੇ ਹੀ ਲੱਗਿਆ ਹੋਇਆ 34 ਤੇ, ਤੇ ਕੰਟੀਨਿਊ ਤੇ ਕਰਤਾ। ਇਹ ਕਹਿੰਦੇ ਕੰਟੀਨਿਊ ਤੇ ਹੀ ਰੱਖੋ ਇਹਨੂੰ। ਤੇ ਹੁਣ ਆਪਾਂ ਬਹਿੰਦੇ ਹਾਂ ਉਹਨੇ ਟਰੱਕ 'ਚ, ਜੋ ਰੈਡੀ ਹੋ ਗਿਆ ਤੇ ਉਹਨੇ ਆ ਕੇ ਆਪੇ ਡੋਰ ਨੌਕ ਕਰ ਦੇਣਾ ਗਾ। ਬੰਦੇ ਝੱਟੇ ਲਾਈਟ ਕੰਨੀ ਦੇਖਣ ਦੀ ਨਹੀਂ ਲੋੜ, ਉਹਨੇ ਪੇਪਰ ਹੀ ਲੈ ਕੇ ਆਉਣੇ ਆਪਣੇ ਕੋਲੇ। ਤੇ ਲੋਡ ਹੋ ਗਿਆ ਰੈਡੀ ਤੇ ਲਾ ਦਈਏ ਆਪਾਂ ਸਟ੍ਰੈਪ ਤੇ ਇੱਕ ਲਾ ਦਈਏ ਲੋਡ ਬਾਰ। ਲੋਡ ਸਿਕਿਉਰ ਆ ਕਹਿੰਦੇ ਪੂਰਾ, ਬਾਕੀ ਤੁਸੀਂ ਦੱਸ ਦਿਓ, ਠੀਕ ਆ। ਓਕੇ ਰਿਪੋਰਟ ਆ। ਪਏ ਆ ਨਾ ਵਾਈਟ ਵਾਈਟ ਮਸ਼ਰੂਮ ਸਾਰੇ। ਹੁਣ ਲਾਉਣੇ ਆਪਾਂ ਡੋਰ ਤੇ ਚਲੋ ਪਾਈਏ ਗੇਅਰ ਤੇ ਮਾੜੀ ਜਿਹੀ ਮਾਰ ਲਈਏ ਨਾਲੇ ਬੁੱਕ ਤੇ ਨਿਗਾਹ, ਕਿਉਂਕਿ 16 ਮਿੰਟ ਪਾਉਣੇ ਪੈਂਦੇ ਆ ਔਨ ਡਿਊਟੀ ਤੇ ਪ੍ਰੀ ਟ੍ਰਿਪ ਵਗੈਰਾ। ਤੇ ਲੋਡਿੰਗ ਦਾ ਪਾ ਕੇ ਕਰਤਾ ਡਨ। ਔਨ ਡਿਊਟੀ ਹੋ ਗਈ ਆ ਪੂਰੀ ਆਪਣੀ ਆਲਮੋਸਟ, ਇੱਕ ਅੱਧਾ ਮਿੰਟ ਰਹਿੰਦਾ ਹੋਊਗਾ। ਤੇ ਚਲੋ ਮੇਰਾ ਬਾਈ, ਲੈ ਕੇ ਰੱਬ ਦਾ ਨਾਂ ਤੇ ਤੋਰੀਏ। ਤੁਹਾਨੂੰ ਦਿਖਾਉਣੇ ਆ ਰਾਹ 'ਚ ਸਾਰਾ, ਜਿੱਥੇ ਵੀ ਆਪਾਂ ਰੁਕਾਂਗੇ। ਇੱਥੋਂ ਨਿਕਲਦੇ ਆ, ਥੋੜ੍ਹਾ ਜਿਹਾ ਇੱਥੇ ਹੌਲੀ ਜਾਣਾ ਪੈਂਦਾ ਹੁੰਦਾ, ਗ੍ਰੈਵਲ ਰੋਡ ਜਿਹੀ ਹੈਗੀ ਇੱਧਰੋਂ। ਇੱਥੋਂ ਹੌਲੀ ਹੌਲੀ ਚੱਲਦੇ ਆ ਕੇਰਾਂ ਤੇ ਫਿਰ ਗਾਂਹ ਦਿਖਾਉਣੇ ਆ। ਤੇ ਆਪਾਂ ਪਹੁੰਚ ਗਏ ਹਾਂ ਬਾਰਡਰ ਤੇ। ਬਾਰਡਰ ਤੇ ਉੱਥੇ ਨਹੀਂ, ਐਮਰਸਨ ਵਾਲੇ ਤੇ ਆਲਮੋਸਟ ਲਾਈਨ ਲੱਗੀ ਵੀ ਹੁੰਦੀ ਹੈਗੀ। ਅੱਜ ਥੋੜ੍ਹੀ ਜਿਹੀ ਘੱਟ ਸੀ, ਹੈਗੀ ਤਾਂ ਸੀਗੀ ਅੱਜ ਵੀ। ਅੱਜ ਆਹ ਬਾਈ ਪਹਿਲਾਂ ਮਤਲਬ ਸ਼ੋਲਡਰ ਤੇ ਖੜ੍ਹਾ ਸੀ, ਮੇਰੇ ਮੂਹਰੇ ਮੂਹਰੇ ਇਹਨੇ ਟਰੱਕ ਤੋਰ ਲਿਆ ਦੇਖ ਕੇ ਬਾਈ ਨੇ। ਇਹ ਵੀ ਰੌਲਾ ਹੁੰਦਾ ਨਾ ਵੀ ਮੂਹਰੇ ਇੱਕ ਟਰੱਕ ਨਾ ਲੱਗ ਜੇ ਜਾਂ ਹੋਰ ਟਾਈਮ ਵੱਧ ਲੱਗੂਗਾ। ਬਾਈ ਜਾਂਦਾ ਹੌਲੀ ਹੌਲੀ, ਚਲੋ ਇਹਦੇ ਮਗਰ ਦੇਖਦੇ ਹਾਂ ਕਿੱਡੀ ਕੁ ਲਾਈਨ ਆ ਗਈ। ਲਾਈਨ ਮੇਰੇ ਖਿਆਲ 'ਚ ਡਿਊਟੀ ਫ੍ਰੀ ਤਾਈਂ ਸੀਗੀ, ਇੱਥੋਂ ਤਾਈਂ। ਉਰੇ ਡਿਊਟੀ ਫ੍ਰੀ ਵਾਲੀਆਂ ਲਾਈਟਾਂ ਨਾ, ਜਿਹੜੇ ਬੰਦੇ ਇੱਧਰ ਨੂੰ ਚੱਲਦੇ ਉਹਨਾਂ ਨੂੰ ਤਾਂ ਪਤਾ ਹੋਊ, ਉੱਥੋਂ ਤਾਈਂ ਹੈਗੀ ਆ ਲਾਈਨ ਲੱਗੀ ਵੀ ਹੈਗੀ। ਤੇ ਹੁਣ ਆਪਾਂ ਇੱਥੇ ਬਾਰਡਰ ਤੇ ਰੀਫਰ ਕਰਨਾ ਪੈਂਦਾ ਹੁੰਦਾ ਬੰਦ, ਤੇ ਆਪਾਂ ਕਰਤਾ। ਤੇ ਬਾਰਡਰ ਜਦੋਂ ਆਪਾਂ ਕਰ ਲਿਆ ਕ੍ਰਾਸ ਤੇ ਦੁਬਾਰੇ ਕਰਾਂਗੇ ਸਟਾਰਟ ਇਹਨੂੰ। ਆਹ ਦੋ ਟਰੱਕ ਹੀ ਆਪਣੇ ਮੂਹਰੇ, ਇੱਕ ਉਹ ਬੂਥ 'ਚ ਖੜ੍ਹਾ ਤੇ ਇੱਕ ਆਹ, ਪਹਿਲਾਂ ਹੋਰ ਸੀਗੇ, ਹੁਣ ਪਰ ਆਪਣਾ ਤੀਜਾ ਟਰੱਕ ਹੀ ਰਹਿ ਗਿਆ ਹੈਗਾ।
ਤੇ ਇਹ ਤੋਂ ਬਾਅਦ ਆਪਾਂ ਕਰ ਜਾਣਾ ਹੁਣ ਇੱਥੋਂ ਆਪਾਂ ਬਾਰਡਰ ਕ੍ਰਾਸ USA ਦਾ। ਆਹ ਆ ਗਏ ਆਪਾਂ ਲਵ ਤੇ, ਨਾਰਥ ਡਕੋਟਾ ਵਾਲੇ ਤੇ, ਟ੍ਰੈਡਨ ਵਾਲੇ ਤੇ। ਇੱਥੋਂ ਭਰਦੇ ਆ ਤੇਲ। ਇੱਥੇ ਖੈਰ ਰਸ਼ ਘੱਟ ਹੁੰਦਾ ਗਾ, ਵਾਰੀ ਛੇਤੀ ਆ ਜਾਂਦੀ ਹੈ। ਆਹ ਦੇਖੋ, ਖਾਲੀ ਵਾਂਗੂ ਹੀ ਪਿਆ ਗਾ। ਦੋ ਕੁ ਟਰੱਕ ਆਇਲਾਂ 'ਚ ਖੜ੍ਹੇ ਆ ਉੱਧਰ, ਤੇ ਇੱਧਰ ਪਹਿਲੇ 'ਚ ਹੀ ਆਪਾਂ ਲਾਉਂਦੇ ਹਾਂ। ਮੈਨੂੰ ਮੋਸਟਲੀ ਆਹੀ ਹੈ ਨਾ 17 ਨੰਬਰ ਹੁੰਦਾ ਸਟਾਰਟਿੰਗ ਵਾਲਾ ਇਹਨਾਂ ਦਾ, 17 ਤੋਂ ਇਹ, ਤੇ ਇਹਦੇ 'ਚ ਹੀ ਮਿਲ ਜਾਂਦਾ ਹੁੰਦਾ ਇਹਦੇ 'ਤੇ ਤਾਂ ਖਾਸ ਕਰਕੇ, ਕਿਉਂਕਿ ਬਿਜੀ ਘੱਟ ਹੁੰਦਾ। ਤੇ ਖੋਲ੍ਹਦੇ ਹਾਂ ਢੱਕਣ ਆਪਾਂ, ਕਰਦੇ ਹਾਂ ਸਟਾਰਟ। ਨਾਲੇ ਉਹਨੇ ਤੇਲ ਭਰਦੇ ਭਰਦੇ ਆਪਾਂ ਕਰ ਦਾਂਗੇ ਵਿੰਡਸ਼ੀਲਡ ਕਲੀਨ, ਮਾੜਾ ਮੋਟਾ ਮੱਛਰ ਮੁੱਛਰ ਜੋ ਵੀ ਵੱਜਿਆ ਹੁੰਦਾ। ਚੱਲ ਪਾ, ਚੱਲ ਪਿਆ ਪੰਪ ਵੀ, ਉਹ ਹੋ ਗਿਆ ਸਟਾਰਟ। ਨੰਬਰ ਆਪਣੇ ਹੋ ਗਏ ਨਾ, ਦੇਖ ਲਓ ਗੌਰ ਨਾਲ। ਰੁਕ ਗਿਆ ਸੀ ਇੱਕ ਵਾਰੀ, ਤਾਂ ਕਰਕੇ ਟਾਈਮ ਲੱਗ ਗਿਆ। ਹੁਣ ਚਲਾ ਤਾ ਆਪਾਂ ਤੇ ਹੁਣ ਆਪਾਂ ਕਰਦੇ ਹਾਂ ਵਿੰਡਸ਼ੀਲਡ ਵਗੈਰਾ ਕਲੀਨ ਸਾਰਾ ਕੁਛ। ਆ ਬਾਈ ਵੀ ਇਹ ਤਾਂ ਊਂ ਖੜਾ ਇੱਧਰ ਸਾਈਡ ਤੇ, ਇੱਧਰ ਤੇਲ ਭਰਨ ਵਾਲਾ ਨਹੀਂ ਗਾ, ਇਹ ਤਾਂ ਊਂ ਇੱਧਰ ਲਾਈ ਖੜਾ ਗਾ, ਇਹ ਮਤਲਬ ਅੰਦਰ ਗਿਆ ਹੋਊਗਾ ਵਾਸ਼ਰੂਮ। ਤਾਂ ਹੁਣ ਚੱਲਦੇ ਹਾਂ ਆਪਾਂ ਅੰਦਰ। ਅੰਦਰੋਂ ਚੱਕ ਲਈ ਕੌਫੀ, ਆਪਾਂ ਬਣਾ ਲਈ ਆ ਮਸ਼ੀਨ ਤੋਂ ਉੱਥੋਂ। ਆਹ ਦੇਖੋ, ਆਹ ਵਧੀਆ ਹੁੰਦਾ ਇਹਨਾਂ ਦਾ ਲਵ ਦਾ ਸਿਸਟਮ, ਅੰਦਰੋਂ ਜੋ ਕੁਝ ਵੀ ਤੁਸੀਂ ਬਾਏ ਕਰਨਾ। ਨਾਲ ਆ ਟੋਕੋ ਹੈਗਾ ਇੱਥੋਂ ਜੇ ਖਾਣਾ। ਇਹ ਵੈਸੇ ਇਹਨਾਂ ਦਾ ਫੂਡ ਵਧੀਆ ਹੁੰਦਾ, ਨਾਲੇ ਕੋਈ ਬਾਹਲਾ ਮਹਿੰਗਾ ਨਹੀਂ ਹੁੰਦਾ। ਆਰਡਰ ਦੇ ਟਰੱਕ 'ਚ ਬਹਿ ਕੇ ਖਾਂਦੇ ਆਪਾਂ ਸਮੋਸਾ, ਲਿਆਂਦਾ ਸੀ ਘਰੋਂ, ਇੱਥੋਂ ਨਹੀਂ ਮਿਲਦਾ। ਇਹ ਖਾ ਕੇ ਤੇ ਫੇਰ ਆਪਾਂ ਤੁਰਦੇ ਹਾਂ ਉਦੋਂ ਬਾਅਦ 'ਚ। ਨਾਲੇ ਹੋ ਗਈ ਪੇਟ ਪੂਜਾ ਤੇ ਨਾਲੇ ਪੀ ਲਈ ਆਪਾਂ ਕੌਫੀ। ਕਿਉਂ ਦੀਂਹਦਾ ਨਾ ਸਮੋਸਾ? ਆਹ ਆਪਾਂ ਪਹੁੰਚ ਗਏ ਰੌਕਵਿਲ ਵਾਲੇ ਲਵ ਤੇ। ਇੱਥੇ ਉਹਨੇ ਵਿੰਡਸ਼ੀਲਡ ਵਗੈਰਾ ਫੇਰ ਗੰਦੀ ਹੋ ਗਈ ਸੀ, ਮੱਛਰ ਨਾਲ ਨੂੰ ਪਤਾ ਹੋ ਹੀ ਜਾਂਦੀ ਹੈ, ਉਹ ਕਲੀਨ ਕਰ ਲਈ। ਤੇ ਨਾਲੇ ਇੱਥੋਂ ਆਪਾਂ ਘਰੋਂ ਜਿਹੜੀ ਚਾਹ ਲਿਆਉਣੇ ਹੁੰਦੇ ਆ, ਉਹ ਥਰਮੋਸ਼ ਵਗੈਰਾ ਧੋਣ ਵਾਲੀ ਸੀਗੀ, ਉਹ ਧੋ ਲਿਆਵਾਂਗੇ। ਥਰਮੋਸ਼ ਧੋਤੀ ਜਾਊ ਵਧੀਆ ਇੱਥੋਂ ਅੰਦਰੋਂ ਗਰਮ ਪਾਣੀ ਨਾਲ, ਉਹ ਭਰ ਕੇ ਰੱਖ ਲਾਂਗੇ, ਪੈਣ ਲੱਗੇ ਉਹ 'ਚੋਂ ਪਾਣੀ ਡੋਲ੍ਹ ਦਾਂਗੇ। ਤੇ ਆਪਾਂ ਪਹੁੰਚ ਗਏ ਜੀ ਆਪਣੀ ਡਿਲੀਵਰੀ ਲੋਕੇਸ਼ਨ ਤੋਂ 2 ਕੁ ਮੀਲਾਂ ਪਹਿਲਾਂ ਬੰਪ ਆਉਂਦਾ ਗਾ। ਉੱਥੇ ਪਾਰਕਿੰਗ ਤਾਂ ਪ੍ਰੋਪਰ ਤਾਂ ਨਹੀਂ ਮਿਲੀ, ਐ ਸਾਈਡ 'ਤੇ ਲਾ ਲੈਂਦੇ ਹੁੰਦੇ ਆ। ਇੱਥੇ ਮਿਲ ਗਈ ਆ ਪਾਰਕਿੰਗ ਆਪਾਂ ਨੂੰ ਹੁਣ। ਤੇ ਆਪਾਂ ਚੱਲਦੇ ਹਾਂ ਸਟੋਰ 'ਚ ਇਹਨਾਂ ਦੇ। ਇਹ ਤੋਂ ਬਾਅਦ ਵਾਸ਼ਰੂਮ ਵਗੈਰਾ ਜਾਏ ਹੋਣੇ ਉੱਥੇ, ਤੁਹਾਨੂੰ ਦਿਖਾਉਣੇ ਆ ਸਟੋਰ। ਇਹ ਵੀ ਵਧੀਆ ਹੈਗਾ, ਨਵਾਂ ਹੀ ਬਣਿਆ ਇਹ, ਮਤਲਬ ਸਾਲ 2 ਸਾਲ ਹੀ ਹੋਇਆ ਇਹਨੂੰ ਟਰੱਕ ਸਟਾਪ ਨੂੰ ਬਣੇ ਨੂੰ ਅਜੇ। ਆਹ ਦੇਖੋ ਅੰਦਰੋਂ, ਬਹੁਤ ਵਧੀਆ ਟਰੱਕ ਸਟਾਪ ਹੈ ਇਹ। ਇੱਥੇ ਵੀ ਜੇ ਕੌਫੀ ਵਗੈਰਾ ਪੀਣੀ ਹੈ ਬੰਦੇ ਨੇ ਸੁਬਾਹ ਉੱਠ ਕੇ, ਨਾਲੇ ਪੀ ਲੂਗਾ। ਸੁਬਾਹ ਆਪਣੀ ਡਿਲੀਵਰੀ ਆ 7 ਵਜੇ ਤੇ 6 ਕੁ ਵਜੇ ਉੱਠ ਕੇ ਉੱਧਰ ਨੂੰ ਜਾਵਾਂਗੇ।
ਆਹ ਨਾਲ ਹੀ ਇੱਧਰ ਬਾਰ ਵਗੈਰਾ ਇਹਨਾਂ ਦਾ ਵੀ ਕੀ ਹੈਗਾ ਇੱਥੇ ਬਣਿਆ ਹੋਇਆ। ਇੱਕ ਦਿਨ ਮੈਂ ਗਿਆ ਵੀ ਸੀ, ਦਿਨੇ ਓਪਨ ਹੁੰਦਾ। ਹੁਣ ਖਾਂਦੇ ਹਾਂ ਰੋਟੀ ਆਪਾਂ। ਕੱਢ ਲਿਆ ਫਰਿੱਜ 'ਚੋਂ ਸਮਾਨ, ਕਰ ਦੋ ਹੁਣ ਬੰਦ ਇਹਨੂੰ। ਆਪਾਂ ਪਾ ਲਈ ਕੱਦੂ ਦੀ ਸਬਜ਼ੀ, ਨਾਲ ਚਟਨੀ, ਦਹੀਂ ਤੇ ਸੈਲਡ ਤੇ ਰੋਟੀਆਂ। ਆਹ ਫਾਇਦਾ ਹੁੰਦਾ ਵਿਆਹੇ ਵਰੇ ਬੰਦੇ ਦਾ। ਦੇਖੋ, ਕੱਲ੍ਹ ਨੂੰ ਖਾਵਾਂਗੇ ਸਾਗ ਆਪਾਂ, ਸਾਗ ਵੀ ਹੈਗਾ ਆਪਣੇ ਕੋਲੇ। ਹੁਣ ਲਾਉਣੇ ਆ ਇਹਨੂੰ ਮਾਈਕਰੋ 'ਚ ਕਰਕੇ ਗਰਮ ਤੇ ਫਿਰ ਖਾਂਦੇ ਹਾਂ ਆਪਾਂ। ਰੋਟੀ ਵੀ ਧਰ ਦਿੰਦੇ ਹਾਂ ਇੱਧਰ, ਉਹਨੇ ਰੋਟੀ ਗਰਮ ਹੋ ਜੂ ਚੁੱਲ੍ਹੇ 'ਤੇ। ਰੋਟੀ ਮਾਈਕਰੋ 'ਚ ਨਹੀਂ ਵਧੀਆ ਰਹਿੰਦੀ, ਚੁੱਲ੍ਹੇ 'ਤੇ ਹੀ ਖਾਂਦੇ ਹੁੰਦੇ ਹਾਂ ਗਰਮ ਕਰਕੇ ਨਾ, ਨਾਲ ਤਾਂ ਵਧੀਆ ਬਣ ਜਾਂਦੀ ਆ, ਉਹ ਰੜ ਜੇ ਜਾਂਦੀ ਹੈ ਰੋਟੀ ਤੇ ਇੰਨੇ ਨਾਲ ਘੈਂਟ ਬਣ ਜਾਂਦੀ ਹੈ, ਘੈਂਟ ਗੱਲਬਾਤ ਹੋ ਜਾਂਦੀ ਹੈ ਪੂਰੀ। ਹਾਂ, ਚੁੱਲ੍ਹਾ ਦੀਂਹਦਾ ਨਾ ਚੱਲਦਾ। ਇੱਧਰ ਆਪਣੇ ਪਿਆ ਸੈਲਡ ਪਿਆ, ਦਹੀਂ ਪਿਆ, ਚਟਨੀ ਪਈ ਆ ਤੇ ਰੋਟੀਆਂ ਆਪਾਂ ਖਾਣੀਆਂ ਦੋ ਹੀ। ਤੇ ਹੁਣ ਆਪਾਂ ਰੋਟੀ ਖਾ ਲਈ ਤੇ ਆਹ ਭਰ ਦਿੰਦੇ ਹਾਂ ਸੁਬਾਹ ਪੀਣ ਨੂੰ ਪਾਣੀ, ਇਹ ਉਹ ਜਾਮਣ ਦਾ ਗਲਾਸ। ਤੇ ਇੱਧਰ ਪਤਾ ਭਿਉਂਤੇ ਆ ਬਦਾਮ, ਅਖਰੋਟ ਤੇ ਅੰਜੀਰ ਵਗੈਰਾ, ਇਹ ਆਪਾਂ ਰੱਖ ਦਈਏ ਇੱਧਰ, ਕਿਉਂਕਿ ਇੱਧਰ ਤਾਂ ਡੁੱਲਣ ਦਾ ਡਰ ਹੁੰਦਾ, ਉੱਥੇ ਕੱਪ ਹੋਲਡਰ 'ਚ ਪਏ ਰਹਿਣਗੇ। ਇਹ 'ਚ ਪਾਣੀ ਥੋੜ੍ਹਾ ਜਿਹਾ ਹੋਰ ਪਾ ਤਾ ਕਿਉਂਕਿ ਘੱਟ ਸੀਗਾ, ਇਹ ਤਾਂ ਸੁਬਾਹ ਡੋਲ੍ਹ ਹੀ ਦੇਣਾ ਹੁੰਦਾ, ਉਹ ਖਾ ਲਾਂਗੇ ਕੱਢ ਕੇ ਵਿੱਚੋਂ। ਹੁਣ ਕਰ ਦਈਏ ਪਰਦੇ ਬੰਦ ਆਪਾਂ ਤੇ ਦੁਆ ਸਾਰਿਆਂ ਨੂੰ ਆਪਣੇ ਕੰਨੀਓਂ ਹੋ ਜਾਣੀ ਹੈ ਗੁੱਡ ਨਾਈਟ। ਤੇ ਸੁਬਾਹ ਮਿਲਦੇ ਹਾਂ, ਸੁਬਾਹ ਡਿਲੀਵਰੀ ਕਰਨੀ ਹੈ ਨਾ, ਉਦੋਂ ਉੱਠਣਾ ਹੀ ਪੈਣਾ ਗਾ, ਉਦੋਂ ਮਿਲਦੇ ਹਾਂ ਸਾਰਿਆਂ ਨੂੰ। ਓਕੇ ਜੀ, ਧਿਆਨ ਰੱਖਿਓ ਆਪਣਾ ਸਾਰੇ, ਠੀਕ ਆ। ਆਪਣੀ ਤਾਂ ਹੋ ਗਈ ਪੇਟ ਪੂਜਾ। Good night, bye.